ਅੱਜ ਵਾਲੇ ਇਕੱਠ ਨੇ ਤਾਂ ਦੋਸਤੋ ਦਿੱਲੀ ਦੁਬਾਰੇ ਚੇਤੇ ਕਰਾਤੀ। ਤੁਸੀਂ ਦੇਖ ਸਕਦੇ ਹੋ ਕਿਵੇਂ ਇਕੱਠ ਕਿੰਨਾ ਹੋਇਆਗਾ। ਪੁਲਿਸ ਸਾਈਡ ਤੇ ਕਰਕੇ ਖੜਾਤੀ, ਇੱਧਰ ਆਉਂਦੀਆਂ ਨੇ ਗੱਡੀਆਂ, ਸਾਰੇ ਟਰੈਕਟਰ ਟੱਪੇ, ਜਿਨ੍ਹਾਂ ਨੇ ਬੈਰੀਕੇਡ ਪੱਟ-ਪੱਟ ਮਾਰੇ, ਮੁੰਡੇ ਨੌਜਵਾਨ ਜਿਨ੍ਹਾਂ ਦੇ ਜੋਸ਼ ਨੂੰ ਸਲਾਮ ਆ ਗਈ। ਤੁਸੀਂ ਦੇਖ ਸਕਦੇ ਹੋ ਭਾਨੇ ਸਿੱਧੂ ਦੇ ਹੱਕ ਵਿੱਚ ਆਪਾਂ ਅੱਜ ਮੁੱਖ ਮੰਤਰੀ ਸੰਗਰੂਰ ਦੀ ਕੋਠੀ ਘੇਰਨੀ ਸੀਗੀ। ਪੂਰਾ ਇਕੱਠ ਬਾਠਾ, ਟਰੈਕਟਰ, ਗੱਡੀਆਂ, ਮੋਟਰਸਾਈਕਲ, ਜਿਹੜੇ ਵੀ ਲਵੇ ਜਿਹੜਾ ਸਾਧਨ ਹੈਗਾ ਉਹ ਤੇ ਹੈਗਾ ਅਗਲਾ, ਕੀੜੀਆਂ ਵਾਂਗੂ ਆ ਰਹੇ ਨੇ। ਦੋਸਤੋ, ਤੁਹਾਨੂੰ ਦੱਸਣਾ ਚਾਹੁੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੁਛ ਕੁ ਆਪਣੇ ਪੱਤਰਕਾਰ ਵੀਰ ਪੁਲਿਸ ਨੇ ਫੜ ਰੱਖੇ, ਉਹਦੇ ਕਰਕੇ ਦੋਸਤੋ ਵੀਡੀਓ ਬਹੁਤ ਜ਼ਿਆਦਾ ਘੱਟ ਪੈ ਰਹੀਆਂ ਨੇ। ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਜਿਹੜਾ ਮੁੱਖ ਮੰਤਰੀ ਤੱਕ ਵੀ ਪਹੁੰਚ ਜੇ ਤੇ ਸਾਰੇ ਲੋਕਾਂ ਤੱਕ ਪਹੁੰਚ ਜੇ ਵੀ ਕਿੰਨਾ ਕੁ ਇਕੱਠ ਹੋਇਆ, ਕੀ ਭਾਅ ਵਿਕਦੀ ਹੈਗੀ, ਹੁਣ ਪਤਾ ਲੱਗੂਗਾ ਅਸਲ। ਇਹਨਾਂ ਨੇ ਤਾਂ ਮੋਦੀ ਨੂੰ ਨਹੀਂ ਬਖਸ਼ਿਆ, ਤੂੰ ਤਾਂ ਕਿੱਡੀ ਕੁ ਚੀਜ਼ ਆ ਮੁੱਖ ਮੰਤਰੀ ਸਾਹਿਬ। ਤੁਸੀਂ ਲੋਕਾਂ ਦੇ ਏਕੇ ਨੂੰ ਸਲਾਮ ਹੈਗੀ ਬਾਈ, ਪੰਜਾਬ ਦੇ ਲੋਕਾਂ 'ਚ ਹੈਗੀ ਆ ਅਣਖ ਤੇ ਜੁਰਤ ਹੈਗੀ ਪੂਰੀ ਫੁੱਲ। ਤੇ ਦੋਸਤੋ ਐਂ ਦੱਸਣਾ ਚਾਹੁੰਦਾ ਪੂਰਾ ਪੰਜਾਬ ਅੱਜ ਪੁਲਿਸ ਦੀ ਛਾਉਣੀ ਬਣਿਆ ਪਿਆ ਗਾ। ਜੇ ਕਿਤੇ ਇੰਨਾ ਕੁ ਪੁਲਿਸ ਨਸ਼ਾ ਰੋਕਣ ਕਣੀ ਹੋ ਜੇ ਜਾਂ ਗੈਂਗਸਟਰਾਂ ਕਣੀ ਹੋ ਜੇ, ਚੁਟਕੀਆਂ 'ਚ ਹੋ ਜੇ ਦੋਸਤੋ, ਚੁਟਕੀਆਂ 'ਚ। ਪਰ ਸਰਕਾਰ ਨੂੰ ਮਨਜ਼ੂਰ ਨਹੀਂ ਹੈਗਾ, ਕਿਹਨੂੰ ਕੁਰਸੀ ਨਹੀਂ ਪਿਆਰੀ ਹੈਗੀ। ਉਹਨਾਂ ਨੂੰ ਪਤਾ ਵੀ ਜੇ ਇਹੋ ਜਿਹੇ ਲੋਕਾਂ ਨੂੰ ਆਪਣੇ ਅੰਦਰ ਨਾ ਸਿੱਟਿਆ ਫਿਰ ਆਪਣੀ ਕੁਰਸੀ ਖਤਰੇ 'ਚ ਹੈਗੀ ਦੋਸਤੋ। ਤਾਂ ਕਰਕੇ ਕਹਿਣਾਗਾ ਹਲੇ ਵੀ ਆਪਾਂ ਨੂੰ ਸੁਧਰਨਾ ਪਊਗਾ, ਆਪਾਂ ਨੂੰ ਸਪੋਰਟ ਕਰਨੀ ਪਊ ਵਧੀਆ ਲੋਕਾਂ ਦੀ। ਹਾਂਜੀ, ਧੰਨਵਾਦ ਵੀਡੀਓ।